ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਹਲਕਾ ਸਨੌਰ ਵਾਸੀ ਜਾਂ ਪਟਿਆਲਾ ਵਾਸੀ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਆ। ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜਾ ਜਿਹਾ। ਅਸਲ ਭਰਾਵੋ, ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ, ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰੇ ਹੀ ਵਿੱਚ ਹੀ। ਸੀਐਮ ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਜਾਂ ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ ਚੰਗਾ ਨਹੀਂ ਲੱਗਦਾ, ਇਹਨਾਂ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਕੌਣ ਫੇਰ ਖਾਲੀ ਕਰਾਉਣ ਵਾਲੇ? ਮੈਂ ਮੌਜੂਦਾ ਐਮਐਲਏ, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਆ? ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ। ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ ਐਮਐਲਏ ਆ ਜੀ। ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ ਪੰਜਾਂ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ? ਮੈਂ ਤੁਹਾਨੂੰ ਫੋਟੋਆਂ ਭੇਜਾਂ, ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ, ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਵਿਧੀਆਂ ਹੁੰਦੀਆਂ ਦੀਆਂ। ਦੂਜਾ ਨੰਬਰ, ਕੇਜਰੀਵਾਲ ਕੋ ਕਿਹੜਾ ਅਹੁਦਾ ਵੀ ਪੰਜਾਬ ਦਾ ਕਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ ਐਮਐਲਏ ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ, ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ, ਐਮਐਲਏ ਨਹੀਂ ਕੋਈ ਰੱਖ ਸਕਦਾ, ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦਾਦੀ। ਤੇ ਤੇ ਗੱਲ ਆ, ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰ ਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਇੱਕ ਤੈਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ। ਭਰਾਓ, ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ, ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ। ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾਅ ਆ, ਵੀ ਬਦਲਾਅ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਉਹਦੇ ਵਿੱਚ ਆ ਗੈਂਗਸਟਰ ਵਾਲਾ ਸਿਸਟਮ ਵੀ ਜਿਹੜੇ ਕਿਸੇ ਤੇ ਚਾਰ ਪਰਚੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ, ਚਾਹੇ ਕਿਸੇ ਦੇ ਦੂਜੇ ਆ, ਆਪਣਾ ਆਪ ਵਿਖਾਉਣ ਦੇ ਚੱਕਰ 'ਚ, ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੁਸੀਂ ਵੀ ਇਹਨੂੰ ਵੀ ਮਾਰ ਦਿਓ ਚੁੱਕ ਕੇ ਤੇ ਉਹਨੂੰ ਵੀ ਮਾਰ ਦਿਓ, ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ। ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਜਿਹੜੇ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ, ਇਹ ਨਹੀਂ ਦੂਜੇ। ਦੂਜਾ ਨੰਬਰ, ਹਰ ਇੱਕ ਅਹੁਦੇ ਦੀ ਮਰਿਆਦਾ ਹੁੰਦੀ ਆ, ਐਮਐਲਏ ਆ ਮੈਂ। ਮਾਨ ਸਾਹਿਬ, ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ। ਕੇਜਰੀਵਾਲ ਸਾਹਿਬ, ਇੰਨਾ ਸਾੜ ਨਾ ਕੱਢ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ। ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊਂ ਹੁਣ, ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ, ਸੁਪਰੀਮ ਕੋਰਟ, ਵੀ ਕਿਹੜੇ ਬੇਸ ਤੇ ਉੱਥੇ ਕਪੂਰਥਲਾ ਹਾਊਸ 'ਚ ਬੈਠਾ। ਜੇ ਤੈਨੂੰ ਮੇਰਾ ਤਕਲੀਫ ਹੈ ਨਾ ਇੱਕ ਐਮਐਲਏ ਦੀ, ਵੀ ਇੱਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ, ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ। ਉਹ ਤੁਹਾਡੇ ਪਿਓ ਦੀ ਨਹੀਂ, ਕਿਸੇ ਦੇ ਦੀ, ਉਹ ਸਰਕਾਰ ਦੀ ਕੋਠੀ ਆ, ਉਹਦੇ 'ਚ ਮੇਰਾ ਹੱਕ ਬਣਦਾ ਐਮਐਲਏ ਦਾ। ਉੱਥੇ ਜਿੰਨੇ ਚਿਰ ਮੈਂ ਐਮਐਲਏ ਮੈਂ ਰਹਿ ਸਕਦਾ। ਮੇਰੇ ਤੋਂ ਪਹਿਲਾਂ ਚੰਦੂ ਮਾਜਰਾ ਰਿਹਾ, ਮੇਰੇ ਤੋਂ ਪਹਿਲਾਂ ਕਈਆਂ ਐਮਐਲਏ ਕੋਲ ਰਹੇ ਆ। ਜਿੱਥੇ ਅੱਜ ਹੜਾਣਾ ਰਹਿੰਦਾ ਆ, ਇਹ ਲਾਲ ਸਿੰਘ ਕੋਲ ਕਈ ਸਾਲ ਕੋਠੀ ਰਹੀ ਆ। ਹਰ ਇੱਕ ਐਮਐਲਏ ਇਹ ਕੋਠੀਆਂ ਰੱਖ ਸਕਦੇ ਆ। ਤੇ ਤੁਹਾਨੂੰ ਮੇਰੀ ਕੋਠੀ ਬਾਹਲੀ ਵੱਢਦੀ ਆ ਵੀ ਇਹਦੇ ਕੋਲ ਕਿਉਂ, ਵੀ ਸਾਡੇ ਅੱਗੇ ਬੋਲਿਆ ਕਿਉਂ ਆ? ਮੈਂ ਝੁਕਦਾ ਨਹੀਂ ਤੁਹਾਡੇ ਅੱਗੇ, ਨਾ ਅੱਜ ਝੁਕਾਂ ਨਾ ਕੱਲ੍ਹ ਝੁਕਾਂ। ਕੋਈ ਗੱਲ ਨਹੀਂ, ਮੇਰੇ ਕੋਲ ਆਪਦਾ ਵੀ ਘਰ ਹੈਗਾ, ਪਰ ਤੂੰ ਮੇਰਾ ਛੁਡਾ ਨਹੀਂ ਸਕਦਾ। ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ ਨੌ ਸੀ ਪਹੁੰਚੋ, ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ। ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਜਾਣੇ ਉੱਥੇ ਅੱਜ ਪਹੁੰਚੋ।